ਹਾਂਜੀ ਵੈਸੇ ਜੀ ਬਹੁਤ ਹੀ ਪੁਰਾਣਾ ਨੁਸਖਾ ਹੈਗਾ, ਬਹੁਤ ਪੁਰਾਣੀ ਔਸ਼ਧੀ ਆ ਇਹ, ਕਿਉਂਕਿ ਇਹ ਵੱਡੇ ਬਜ਼ੁਰਗਾਂ ਦਾ, ਵੱਡਿਆਂ ਦਾ ਆਪਣਾ ਨਾ ਕਹਿਣਾ ਗਾ, ਜਿਹਦੇ ਫਟਕੜੀ ਖਾਂਦਾ ਉਹਨੂੰ ਟਾਈਫਾਇਡ, ਨਮੂਨੀਆ ਜਾਂ ਹੋਰ ਕੁਝ ਨਹੀਂ ਰਹਿੰਦਾ। ਅੱਗੇ ਕਿਹੜਾ ਮੈਡੀਸਨ ਜ਼ਿਆਦਾ ਹੁੰਦੀ ਸੀ, ਫਟਕੜੀ ਤੋਂ ਕੰਮ ਲੈਂਦੀ ਸੀਗੀ। ਇਹਦੇ ਨਾਲ ਬਹੁਤ ਜ਼ਿਆਦਾ ਹੀ ਐਂਟੀਬਾਇਓਟਿਕ ਆ ਇਹ। ਇਹਦੇ ਨਾਲ ਤਾਂ ਇਹ ਇੱਕ ਨਾ ਜੇ ਤੁਹਾਡਾ ਇੱਥੋਂ ਹੱਥ ਕੱਟਿਆ ਵੀ ਗਿਆ, ਖੂਨ ਨਿਕਲਦਾ, ਉਹ ਤੇ ਭਿਉਂ ਕੇ ਲਾ ਲਓ, ਪਾਣੀ ਕੱਢ ਕੇ ਲਾ ਲਓ, ਜਦੇ ਹੀ ਬੰਦ ਉੱਥੇ। ਜਦੋਂ ਲੇਡੀਜ਼ ਦਾ ਦਰਦ ਵਗੈਰਾ ਹੁੰਦਾ, ਉਹ ਗੰਦਾ ਪਾਣੀ ਕਹਿ ਦਿੰਦੇ ਆ, ਉਹਦਾ ਛਾਤੀ ਬੋਲਣ ਲੱਗ ਜਾਂਦੀ ਆ। ਇੱਕ ਹੁੰਦਾ ਨਮੂਨੀਆ ਹੁੰਦਾ ਜਿਹੜਾ ਨਾਰਮਲ ਹੁੰਦਾ, ਇੱਕ ਉਹ ਹੁੰਦਾ ਨਮੂਨੀਆ ਜਿਹਨੂੰ ਡਬਲ ਨਮੂਨੀਆ ਆਪਾਂ ਕਹਿੰਦੇ ਹਾਂ, ਜਿਹਨੂੰ ਆਪਾਂ ਫੀਵਰ ਹੋ ਜਾਂਦਾ, ਆਹ ਟੁੱਟਦਾ ਹੀ ਨਹੀਂ ਹੈਗਾ, ਖਾਂਸੀ ਰਹਿੰਦੀ ਆ ਜਿਹਨੂੰ ਐ ਲਾਮਤਾਂ ਉਹਦੀਆਂ ਇਹੀ ਨੇ। ਉਹਦੇ ਨਾਲ ਵੀ ਇਹ ਹੁੰਦਾ ਗਾ ਜੀ। ਜਦੋਂ ਸਰੀਰ ਨਾਲ ਆਪਾਂ ਅਣਗਹਿਲੀ ਕਰਾਂਗੇ, ਇਹ ਸਰੀਰ ਆ ਨਾ, ਇਹਨੂੰ ਆਪਾਂ ਗੌਰ ਕਰੀਏ, ਆਪਾਂ ਡਾਕਟਰਾਂ ਦੇ ਸਾਡੇ ਕੋਲ ਜਾਣ ਦੀ ਕੀ ਲੋੜ ਆ। ਇਹ ਦੇਖੋ ਜੀ, ਜਿਵੇਂ ਹੁਣ ਤੁਸੀਂ ਕਹਿੰਦੇ ਹੋ ਆਪਣੇ ਨਮੂਨੀਏ ਤੇ ਵੀ ਕੰਮ ਕਰਦਾ, ਟਾਈਫਾਇਡ ਤੇ ਵੀ ਕੰਮ ਕਰਦਾ। ਸੋਨੂੰ ਵੀ ਫਰੂਕੀ ਸਾਹਿਬ ਬਹੁਤ ਬਹੁਤ ਵਧਾਈਆਂ। ਸਾਰੇ ਸਰੋਤਿਆਂ ਨੂੰ ਦੇਖਦੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੈਸੇ ਜੀ ਬਹੁਤ ਹੀ ਪੁਰਾਣਾ ਨੁਸਖਾ ਹੈਗਾ, ਬਹੁਤ ਪੁਰਾਣੀ ਔਸ਼ਧੀ ਆ ਇਹ ਕਿਉਂਕਿ ਇਹ ਵੱਡੇ ਬਜ਼ੁਰਗਾਂ ਦਾ, ਵੱਡਿਆਂ ਦਾ ਆਪਣਾ ਨਾ ਕਹਿਣਾ ਗਾ ਵੀ ਜਿਹਦੇ ਫਟਕੜੀ ਖਾਂਦਾ ਉਹਨੂੰ ਟਾਈਫਾਇਡ, ਨਮੂਨੀਆ ਜਾਂ ਹੋਰ ਕੁਝ ਨਹੀਂ ਰਹਿੰਦਾ।
ਜੀ, ਜੀ ਠੀਕ ਹੈ।
ਆਪਣੇ ਵੱਡੇ ਬਜ਼ੁਰਗਾਂ ਨੂੰ ਆਪਣੇ ਸਾਰਿਆਂ ਨੂੰ ਹੀ ਪਤਾ ਗਾ ਵੀ ਉਹ ਕਿਵੇਂ, ਅੱਗੇ ਕਿਹੜਾ ਮੈਡੀਸਨ ਜ਼ਿਆਦਾ ਹੁੰਦੀ ਸੀ, ਫਟਕੜੀ ਤੋਂ ਕੰਮ ਲੈਂਦੀ ਸੀਗੀ।
ਅੱਛਾ ਜੀ।
ਹਾਂਜੀ, ਇਹਦੇ ਨਾਲ ਬਹੁਤ ਜ਼ਿਆਦਾ ਹੀ ਐਂਟੀਬਾਇਓਟਿਕ ਆ ਇਹ।
ਫਟਕੜੀ।
ਫਟਕੜੀ ਐਂਟੀਬਾਇਓਟਿਕ ਹੈ ਜੀ ਇਹ।
ਕਿਆ ਬਾਤ ਹੈ।
ਇਹਦੇ ਨਾਲ ਤਾਂ ਇਹ ਇੱਕ ਨਾ ਜੇ ਤੁਹਾਡਾ ਇੱਥੋਂ ਹੱਥ ਕੱਟਿਆ ਵੀ ਗਿਆ, ਖੂਨ ਨਿਕਲਦਾ, ਉਹ ਤੇ ਭਿਉਂ ਕੇ ਲਾ ਲਓ, ਪਾਣੀ ਕੱਢ ਕੇ ਲਾ ਲਓ, ਜਦੇ ਹੀ ਬੰਦ ਉੱਥੇ। ਇਹਦਾ ਜੀ ਇਸਤੇਮਾਲ ਤਾਂ ਇੱਕ ਨਾ ਜਿਵੇਂ ਫਰੂਕੀ ਸਾਹਿਬ ਤੁਸੀਂ ਚੱਖਦੇ ਹੋ, ਡਬੋਈ ਆ, ਓਕਣ ਨਹੀਂ ਇਹ ਹੁੰਦਾ, ਇਸ ਤਰ੍ਹਾਂ ਨਹੀਂ ਹੈਗਾ।
ਹਾਂਜੀ,
ਇਹਦੇ ਤਾਂ ਗੁਣ ਬਹੁਤ ਜ਼ਿਆਦਾ, ਜਿੰਨੇ ਕਹਿ ਦੋ ਉਨੇ ਹੀ ਗੁਣ ਆ। ਲਾਈਵ ਦਿਖਾਉਣ 'ਚ ਫਾਇਦਾ ਗਾ, ਉਹ ਤਾਂ ਫਿਰ ਪਤਾ ਨਹੀਂ ਨਾ ਲੱਗਣਾ।
ਜੀ ਜੀ।
ਜੇ ਆਪਾਂ ਅੱਗੇ ਵਾਂਗੂ ਅਗਲੀਆਂ ਜਿਵੇਂ ਔਸ਼ਧੀਆਂ ਆਪਾਂ ਲਾਈਵ ਦਿਖਾਈਆਂ ਸੀ, ਓਕਣੀ ਹੀ ਬਣਾਵਾਂਗੇ।
ਜੀ, ਜੀ, ਜੀ।
ਅੱਗੇ ਬਹੁਤ ਜ਼ਿਆਦਾ ਵਰਤੀਆਂ ਨੇ, ਬਹੁਤ ਜ਼ਿਆਦਾ ਫਾਇਦਾ ਵੀ ਕੀਤਾ, ਯਾਨੀ ਮਰੀਜ਼ਾਂ ਨੇ ਬਹੁਤ ਜ਼ਿਆਦਾ ਫੋਨ ਆਉਂਦੇ ਨੇ ਬਾਹਰੋਂ ਇੱਧਰੋਂ, ਜਿਹੜੇ ਠੀਕ ਹੁੰਦੇ ਉਹਨੇ ਤਾਂ ਵੀ ਬੋਲਣਾ ਹੀ ਬੋਲਣਾ ਫਰੂਕੀ ਸਾਹਿਬ। ਹਾਂਜੀ, ਉਹਦਾ ਜੀ ਕਾਰਨ ਦੋ ਤਿੰਨ ਕਾਰਨ ਹੋ ਸਕਦੇ ਨੇ।
ਠੀਕ ਹੈ।
ਇੱਕ ਤਾਂ ਮੈਂ ਪਹਿਲਾਂ ਬਹੁਤ ਜ਼ਿਆਦਾ ਪਹਿਲਾਂ ਤੁਹਾਨੂੰ ਮੈਂ ਦੱਸਿਆ ਸੀਗਾ ਨਾ ਵੀ ਇੱਕ ਤਾਂ ਜਦੋਂ ਬੱਚਾ ਜਨਮਦਾ, ਉਹਦੇ ਵਿੱਚ ਲਿਕੁਇਡ ਪੈ ਜਾਂਦਾ, ਜਦੋਂ ਲੇਡੀਜ਼ ਦਾ ਦਰਦ ਵਗੈਰਾ ਹੁੰਦਾ, ਉਹ ਗੰਦਾ ਪਾਣੀ ਕਹਿ ਦਿੰਦੇ ਆ, ਉਹਦਾ ਛਾਤੀ ਬੋਲਣ ਲੱਗ ਜਾਂਦੀ ਆ।
ਠੀਕ ਹੈ, ਠੀਕ ਹੈ।
ਤੇ ਇੱਕ ਹੁੰਦਾ ਨਮੂਨੀਆ ਹੁੰਦਾ ਜਿਹੜਾ ਨਾਰਮਲ ਹੁੰਦਾ, ਇੱਕ ਉਹ ਹੁੰਦਾ ਨਮੂਨੀਆ ਜਿਹਨੂੰ ਡਬਲ ਨਮੂਨੀਆ ਆਪਾਂ ਕਹਿੰਦੇ ਹਾਂ, ਜਿਹਨੂੰ ਆਪਾਂ ਫੀਵਰ ਹੋ ਜਾਂਦਾ, ਆਹ ਟੁੱਟਦਾ ਹੀ ਨਹੀਂ ਹੈਗਾ, ਖਾਂਸੀ ਰਹਿੰਦੀ ਆ, ਜਿਹਨੂੰ ਐ ਬੱਖੀਆਂ ਵਾਲਾ ਕਹਿੰਦੇ ਨੇ ਆ, ਜਿਹਨੂੰ ਆਪਾਂ ਬੱਚੇ ਨੂੰ ਕਹਿੰਦੇ ਨੇ ਬੱਖੀਆਂ ਵਾਲਾ, ਬੱਖੀਆਂ ਹੋ ਗਈਆਂ।
ਬੱਖੀਆਂ ਹੋ ਗਈਆਂ ਇਹਦੀਆਂ।
ਤੇ ਇੱਕ ਹੁੰਦਾ ਗਰਮ ਸਰਦ, ਭਖੇ ਹੋਏ ਜਾਂ ਹੁਣ ਰਜਾਈਆਂ ਚੋਂ ਨਿਕਲ ਕੇ ਨਹਾ ਲਏ ਜਾਂ ਭੱਜ ਕੇ ਉੱਕਣੀ ਤੁਰ ਪਏ, ਉੱਪਰੋਂ ਪਰਨਾ ਨਾ ਬੰਨਿਆ ਜਾਂ ਟੋਪੀ ਨਾ ਲਈ, ਉੱਕਣ ਉਹਨੇ ਜਾਂ ਹੋ ਜਾਂਦਾ ਉਹ ਜੀ, ਉਹਨਾਂ ਦੇ ਅੰਦਰ ਫੀਵਰ ਹੋਣ ਲੱਗ ਜਾਂਦਾ ਜੀ।
ਠੀਕ ਹੈ।
ਹਾਂਜੀ, ਥੋੜਾ ਥੋੜਾ ਪਹਿਲਾਂ ਹੀ ਹੁੰਦਾ ਉਹ।
ਠੀਕ ਹੈ।
ਫੀਵਰ ਉਹਨਾਂ ਦੇ ਅੰਦਰ ਪਹਿਲਾਂ ਹੀ ਹੁੰਦਾ, ਉਹ ਤਾਂ ਹੌਲੀ ਹੌਲੀ ਦੱਸਦਾ ਵੀ ਮੈਂ ਹੈਗਾ ਗਾ ਅੰਦਰ। ਕਿਉਂਕਿ ਨਿਕਲਦਾ ਨਹੀਂ।
ਵੀ ਅੰਦਰ ਕੁਛ ਨਾ ਕੁਛ ਹੈ।
ਅੰਦਰ ਹੈ। ਤੇ ਆਪਾਂ ਇੱਕ ਟਾਈਫਾਇਡ ਕਹਿ ਰਹੇ ਨੇ।
ਠੀਕ ਹੈ ਜੀ।
ਜਿਹੜਾ ਟਾਈਫਾਇਡ ਹੁੰਦਾ, ਆਪਾਂ ਨੂੰ ਨਾਰਮਲ ਫਰੂਕੀ ਸਾਹਿਬ ਪਤਾ ਲੱਗ ਜਾਂਦਾ ਵੀ ਆਪਾਂ ਨੂੰ ਉਹ ਟਾਈਫਾਇਡ ਹੈ ਹੋਈ ਨਹੀਂ। ਆਪਾਂ ਕਹਿੰਦੇ ਬੁਖਾਰ ਤਾਂ ਹੁੰਦਾ ਨਹੀਂ। ਉਹ ਜਿਹੜੇ ਬੁਖਾਰ ਦੇ ਅੰਦਰ ਗੁਣ ਨੇ ਨਾ, ਅੰਦਰ ਜਰਾਸੀਮ ਨੇ, ਉਹ ਆਪਾਂ ਨੂੰ ਪਤਾ, ਉਹ ਗੋਡੇ ਵੀ ਦੁਖਣ ਲਾ ਦਿੰਦੇ ਆ, ਕਮਰ ਵੀ ਦੁਖਣ ਲਾ ਦਿੰਦੇ ਆ, ਯੂਰਿਕ ਐਸਿਡ ਵੀ ਹੋ ਜਾਂਦਾ, ਗਠੀਆ ਵੀ ਹੋ ਜਾਂਦਾ।
ਜੇ ਬੁਖਾਰ ਅੰਦਰ ਰਹਿ ਜੇ।
ਜੇ ਬੁਖਾਰ ਟਾਈਫਾਇਡ ਹੋਵੇ, ਆਪਾਂ ਬਾਹਰੋਂ ਚੈੱਕ ਕਰਾਉਣਾ ਹੁੰਦਾ ਨਹੀਂ, ਉਹ ਲਾਮਤਾਂ ਉਹਦੀਆਂ ਇਹੀ ਨੇ। ਉਹਦੇ ਨਾਲ ਵੀ ਇਹ ਹੁੰਦਾਗਾ ਜੀ। ਉਹਦੇ ਨਾਲ ਵੀ ਸਾਹ ਹੁੰਦਾਗਾ, ਉਹਦੇ ਨਾਲ ਵੀ ਇਹ ਹੁੰਦਾਗਾ, ਖਾਂਸੀ, ਜ਼ੁਕਾਮ, ਨਜ਼ਲਾ ਹਰ ਵਕਤ, ਜਦੋਂ ਸਿੱਕਾਂ ਆਉਣੀਆਂ ਹਰ ਵਕਤ, ਉਹ ਪ੍ਰੋਬਲਮ ਹੈ। ਇਹੀ ਪ੍ਰੋਬਲਮਾਂ ਨੇ ਫਰੂਕੀ ਸਾਹਿਬ, ਆਪਾਂ ਗੌਰ ਨਹੀਂ ਕਰਦੇ। ਗੌਰ ਜ਼ਰੂਰੀ ਆ। ਜਦੋਂ ਸਰੀਰ ਨਾਲ ਆਪਾਂ ਅਣਗਹਿਲੀ ਕਰਾਂਗੇ, ਇਹ ਸਰੀਰ ਆ ਨਾ, ਇਹਨੂੰ ਆਪਾਂ ਗੌਰ ਕਰੀਏ। ਆਪਾਂ ਡਾਕਟਰਾਂ ਦੇ ਸਾਡੇ ਕੋਲ ਜਾਣ ਦੀ ਕੀ ਲੋੜ ਆ, ਜੇ ਆਪਾਂ ਇਹਨਾਂ ਨੂੰ ਆਪ ਹੀ ਕੰਟਰੋਲ ਕਰ ਲਈਏ।
ਠੀਕ ਹੈ।
ਅੱਗੇ ਵੱਡੇ ਬਜ਼ੁਰਗ ਮਾਤਾਵਾਂ ਹੁੰਦੀਆਂ ਸੀਗੀਆਂ, ਜਦੋਂ ਟੋਪੀ ਲਾਉਣੀ ਆ ਜਾਂ ਬੱਚੇ ਦੇ ਜਾਂ ਪਰਨਾ ਲਾਉਣਾ, ਉਹਦੇ ਉੱਤੇ ਐ ਸਿਰ ਤੇ ਹੱਥ ਫੇਰਦੇ ਹੁੰਦੇ।
ਹੱਥ ਫੇਰਦੇ ਸੀ।
ਹੁਣ ਟੋਪੀ ਲਾ ਕੇ ਉਹ ਮਾਰਦੇ ਆ, ਬਸ ਕਹਿਣਾ ਨਾ ਚੱਲ ਵੀ ਤੁਰ ਪਾ, ਭੱਜ ਲਾ। ਜਿਹੜਾ ਆਪਣੇ ਗਰਮ ਹੁੰਦੀ ਆ ਨਾ, ਜਦੋਂ ਆਪਾਂ ਹਵਾ ਐਂ ਲਾ ਤਾਂ ਉਹ ਬਾਹਰ ਨਿਕਲ, ਉਹ ਹਵਾ ਫਿਰ ਜਾਂਦੀ ਹੈ ਇੱਥੇ, ਉਦੋਂ ਉਹ ਸਿੱਕਾਂ ਆਉਣ ਲੱਗ ਜਾਂਦੀਆਂ ਨੇ। ਉਦੋਂ ਹੀ ਪ੍ਰੋਬਲਮ ਜ਼ਿਆਦਾ, ਜਿਹਨੂੰ ਸਾਹ ਦੀ ਪ੍ਰੋਬਲਮ ਆ ਜਾਂ ਨਮੂਨੀਆ ਦੀ ਪ੍ਰੋਬਲਮ ਆ ਜਾਂ ਟਾਈਫਾਇਡ, ਉਹ ਫਿਰ ਦੱਸਣ ਲੱਗ ਜਾਂਦਾ ਵੀ ਮੇਰੇ ਅੰਦਰ ਵੜਿਆ ਹੋਇਆ, ਵੀ ਮੈਂ ਹੁਣ ਪ੍ਰੋਬਲਮ ਪੈ ਗਈ ਹੁਣ ਮੈਨੂੰ। ਦੇਖੋ ਵੀਰ ਜੀ, ਹਾਰਟ ਪ੍ਰੋਬਲਮ ਅੱਡ ਹੁੰਦੀ ਹੈ, ਹਾਰਟ ਦੀ ਬਲੋਕੇਜ ਅੱਡ ਹੁੰਦੀ ਆ, ਤੇ ਉਹਦੇ ਜਿਹੜੇ ਇਹ ਪ੍ਰੋਬਲਮ ਆ ਇਹ ਅਲੱਗ ਆ। ਇਹਦੇ ਨਾਲ ਬਲਗਮ ਅੰਦਰ ਜੰਮਦੀ ਆ। ਹਾਂਜੀ, ਬਲਗਮ ਨਾਲ ਸਾਹ ਖਿੱਚਵਾਂ ਬਹੁਤ ਆਉਂਦਾ ਗਾ। ਉਹ ਸਾਤੋਂ ਵੱਡੇ ਨੇ, ਉਹ ਵੀ MBBS ਨੇ ਜਾਂ MD ਨੇ, ਉਹਨਾਂ ਦੀ ਵੀ ਗੱਲ ਸਹੀ ਆ, ਕਿਉਂਕਿ ਆਪਾਂ ਇਲਾਜ ਹੀ ਨਹੀਂ ਕਰਾਉਂਦੇ, ਜਾਂ ਆਪਾਂ ਬਲਗਮ ਦਾ ਨਹੀਂ ਇਲਾਜ ਕਰਾਉਂਦੇ, ਜਾਂ ਆਪਾਂ ਟਾਈਫਾਇਡ ਦਾ ਨਹੀਂ ਇਲਾਜ ਕਰਾਉਂਦੇ, ਜਾਂ ਆਪਾਂ ਕੋਲੈਸਟਰੋਲ ਦਾ ਨਹੀਂ ਇਲਾਜ ਕਰਾਉਂਦੇ। ਉਹਨਾਂ ਦੀ ਵੀ ਗੱਲ ਸਹੀ ਆ, ਉਹ ਸਾਤੋਂ ਜਾਣੀ ਪਹਿਲ ਉਹ ਤੇ ਜਾ ਰਹੀ ਆ। ਇਹ ਤਾਂ ਅਸੀਂ ਜਿਹੜੀਆਂ ਆਪ ਦਵਾਈਆਂ ਬਣਾਉਣੀਆਂ ਤਾਂ ਸਾਡੇ ਗੁਰੂਆਂ ਪੀਰਾਂ ਨੇ ਪਹਿਲਾਂ ਦੀ ਚੱਲਦੀ ਆਉਂਦੀ ਹੈ।
ਜੀ ਜੀ।
ਹਾਂਜੀ, ਇਹ ਔਸ਼ਧੀਆਂ ਇਹੋ ਜਿਹੀਆਂ ਨੇ ਜਿਹੜੀਆਂ ਕਿ ਆਪਾਂ ਖਾਂਦੇ ਆ ਤੇ ਠੀਕ ਹੁੰਦੇ ਜਾਂਦੇ ਆ। ਇਹਨੂੰ ਟਾਈਮ ਲੱਗ ਜਾਂਦਾ, ਪਰ ਕੱਢ ਦਿੰਦੇ ਆ ਜੜ੍ਹਾਂ ਤੋਂ। ਉਹ ਤਾਂ ਜੀ ਪ੍ਰਮਾਤਮਾ ਨੇ ਦਿਆ ਜੀ, ਕਰਨਾ ਉਹਨੇ ਆ, ਮੈਂ ਤਾਂ ਕੁਛ ਨਹੀਂ ਕਰਨ ਵਾਲਾ। ਹੁਣ ਉਹ ਪਿੱਛੇ ਜੇ ਆਪਾਂ ਉਦੋਂ ਵੈਂਟੀਲੇਟਰ ਵਾਲੇ ਆਏ ਸੀਗੇ, ਉਹ ਵੀਰ ਜੀ ਇੱਥੇ ਕੁਦਰਤੀ ਆ ਗਏ, ਹੁਣ ਆਪਾਂ ਕਿਹਨੂੰ ਦਿਖਾਈਏ, ਹਨਾ? ਇਹ ਜੀ ਤੁਸੀਂ ਕਿਹੜੇ ਲੋਕਾਂ ਵਾਸਤੇ ਨਾ ਦੇਖੋ, ਇਹ ਤਾਂ ਆਲ ਰਾਊਂਡਰ ਹੀ ਆ। ਇਹ ਦੇਖੋ ਜੀ, ਜਿਵੇਂ ਹੁਣ ਤੁਸੀਂ ਕਹਿੰਦੇ ਹੋ ਆਪਣੇ ਨਮੂਨੀਏ ਤੇ ਵੀ ਕੰਮ ਕਰਦਾ, ਟਾਈਫਾਇਡ ਤੇ ਵੀ ਕੰਮ ਕਰਦਾ, ਜੇ ਪੀਲੀਏ ਤੇ ਵੀ ਕੰਮ ਕਰਦਾ, ਜੇ ਕਿਸੇ ਦੇ ਹੱਥਾਂ ਪੈਰਾਂ 'ਚੋਂ ਬਲੱਡ ਨਿਕਲਦਾ, ਖੂਨ ਕੱਟਿਆ ਗਿਆ, ਉਹਨੂੰ ਘੋਲ ਕੇ ਪਾਣੀ 'ਚ ਲਾ ਦਿਓ ਉਹਦੇ, ਉਦੋਂ ਹੀ ਬੰਦ ਹੋ ਜਾਂਦਾ। ਇਹਨੂੰ ਜੇ ਆਪਾਂ ਜਿਵੇਂ ਆਪਾਂ ਕਹਿੰਦੇ ਨਾ ਬਵਾਸੀਰ ਆ, ਉਹਦੇ ਪਾਣੀ ਵਿੱਚ ਆਪਾਂ ਸਾਫ਼ ਕਰੀਏ ਨਾ ਕਾਟਨ ਨਾਲ, ਉਹਦੇ ਨਾਲ ਬਹੁਤ ਪ੍ਰੋਬਲਮਾਂ ਸਾਫ਼ ਹੋ ਜਾਂਦੀਆਂ ਨੇ। ਇਹ ਜਾਣੀ ਇਹਦੇ ਜਿੰਨੇ ਗੁਣ ਦੱਸੀ ਜਾਓ ਉਨੇ ਹੀ ਥੋੜ੍ਹੇ ਹੀ ਥੋੜ੍ਹੇ ਨੇ। ਹਾਂਜੀ, ਇਹ ਜਿਵੇਂ ਆਪਾਂ ਖਾਣ ਦੀ ਵਿਧੀ ਆ ਉਹ ਅਲੱਗ ਆ, ਉਹ ਤੁਹਾਨੂੰ ਲਾਈਵ ਬਣਾ ਕੇ ਦਿਖਾਵਾਂਗੇ। ਸਟਾਰਟਿੰਗ ਹੈ ਜੀ ਇਉਂ ਆ ਜੀ, ਆਪਾਂ ਇਹਦੀ ਖਿੱਲ ਬਣਾਵਾਂਗੇ ਜੀ ਪਹਿਲਾਂ।
ਅੱਛਾ, ਇਹਦੀ ਖਿੱਲ ਬਣਾਵਾਂਗੇ।
ਇਹਦੀ ਖਿੱਲ ਜਿਵੇਂ ਤੁਸੀਂ ਡਬੋਇਆ ਸੀਗਾ, ਉਹ ਤਾਂ ਬਿਲਕੁਲ ਉਹ ਤਾਂ ਜ਼ਹਿਰ ਆ, ਉਹ ਤਾਂ ਕੱਚੀ ਆ ਜੀ, ਉਹਨੇ ਨੇ ਕੰਮ ਕਰਨਾ, ਕੰਮ ਦੀ ਉਹ ਨੁਕਸਾਨ ਕਰੂਗੀ ਜੀ।
ਕਿਵੇਂ ਜੀ, ਉਹ ਪ੍ਰੋਸੈਸ ਕੀ ਹੈ? ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਇਹਦੀ ਤਾਂ ਖਿੱਲ ਬਣਾਉਣੀ ਪੈਂਦੀ ਆ, ਖਿੱਲ ਬਣਾ ਕੇ ਫੇਰ ਇਹਨੂੰ ਯੂਜ਼ ਕਰਨਾ। ਉਸ ਤੋਂ ਬਾਅਦ ਇਹ ਆਪਾਂ ਗੈਸ ਤੇ ਚੜਾਂਗੇ, ਉਹਦੇ ਵਿੱਚ ਕੜਾਹੀ ਵਿੱਚ ਪਾਵਾਂਗੇ, ਪਾ ਲਈ ਜੀ, ਉਹ ਫਿਰ ਹੌਲੀ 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 ਉਹਦੀ ਖਿੱਲ ਬਣ ਜੂ।
ਅੱਛਾ ਜੀ।
ਖਿੱਲ ਵੀ ਦੋ ਤਿੰਨ ਗੇਰਾਂ ਬਣਾਉਣੀ ਹੈ, ਕੇਰਾਂ ਥੱਲੇ ਵਾਲਾ ਪਾਸਾ ਹੋ ਜੂ, ਫਿਰ ਉਹਨੂੰ ਤਾਹਾ ਕਰਨਾ, ਉਹ ਪੱਕ ਜੂਗਾ, ਫਿਰ ਉਹਨੂੰ ਥੱਲੇ ਕਰੋ, ਫਿਰ ਉਹਨੂੰ ਜਾਣੀ ਦੋ ਤਿੰਨ ਗੇਰਾਂ ਇਹਦੀ ਖਿੱਲ ਬਣ ਜੇ, ਫਿਰ ਇੱਕ ਨੰਬਰ ਬਣ ਜਾਂਦੀ ਹੈ। ਪਾਣੀ ਛੱਡਦੀ ਹੈ ਜੀ ਇਹ, ਪਾਣੀ ਛੱਡ ਕੇ ਇਹਨੇ ਘੁਲ ਜਾਣਾ ਜੀ ਐਨ, ਪਾਣੀ ਵਰਗੀ ਬਣ ਜਾ।
ਠੀਕ ਹੈ,
ਫਿਰ ਇਹਨੇ ਸਿੱਕਰੀ ਜੀ ਬਣਾ ਲੈਣੀ ਹੈ, ਫਿਰ ਇਹਦੀ ਖਿੱਲ ਬਣਨੀ ਹੈ। ਇਹਨੂੰ ਆਪਾਂ ਹਿਲਾਉਂਦੇ ਰਹੋ, ਨਾਲ ਦੀ ਨਾਲ ਇਹੀ ਬਣ ਜਾਣਾ ਨੇ, ਉਹਦੀ ਖਿੱਲ ਬਣ ਜੂ। ਫਿਰ ਜਿਵੇਂ ਮਰਜ਼ੀ ਯੂਜ਼ ਕਰੀ ਜਾਓ, ਜਿਹਦੇ ਗੋਡੇ ਦੁਖਦੇ ਆ ਜਾਂ ਛਾਤੀ 'ਚ ਸੱਟ ਸੁੱਟ ਵਗੈਰਾ ਲੱਗੀ ਆ ਜਾਂ ਕਿਤੇ ਹੋਰ ਆ ਜਾਂ ਨਮੂਨੀਆ ਟਾਈਫਾਇਡ ਆ, ਇਹਨੂੰ ਚੁਟਕੀ 'ਚ ਲੈ ਲਓ। ਜੇ ਆਪਾਂ ਨੂੰ ਆਹ ਪੀਲੀਆ ਗਾ, ਇਹਨੂੰ ਥੋੜ੍ਹੀ ਜਿਹੀ ਲੈ ਆਓ, ਦਹੀਂ ਦੇ ਵਿੱਚ ਪਾ ਕੇ ਲੈ ਲਓ, ਪੀਲੀਆ ਹਟ ਜਾਂਦਾ ਗਾ ਜੀ।
ਕਿਆ ਬਾਤ।
ਹਾਂਜੀ, ਇਹ ਗੁਣ ਕਈ ਨੇ, ਇੱਕ ਨਹੀਂ। ਇਹ ਆਟੇ ਵਰਗਾ ਹੀ ਬਣਨਾ ਜੀ, ਆਟੇ ਵਰਗਾ ਪਾਣੀ ਬਣ ਜਾਣਾ, ਜਿਵੇਂ ਆਪਾਂ ਕਹਿੰਦੇ ਆ ਬੇਸਣ ਜਾਂ ਘੋਲ ਕੇ ਪਕੌੜਿਆਂ ਜਿਹੇ ਵਾਲਾ ਬਣਾ ਲੈਂਦੇ ਆ, ਉਹ ਉੱਕਣ ਬਣ ਜਾਂਦਾ ਜੀ। ਇਹ ਉੱਕਣ ਬਣ ਕੇ ਉੱਕਣ ਹੀ ਬਣਨਾ ਇਹ।
ਜੀ ਜੀ ਜੀ।
ਹਾਂਜੀ, ਇਹ ਨੁਸਖੇ ਦੇ ਵਿੱਚ ਸਾਡੇ ਹੋਰ ਵੀ ਭਸਮਾਂ ਨਾਲ ਤਿਆਰ ਕਰਕੇ ਦਵਾਈ ਰੈਡੀ ਤਿਆਰ ਆ। ਤੇ ਇਹ ਇਹਨਾਂ ਤੋਂ ਹੀ ਤਿਆਰ ਕਰੀ ਹੋਈ ਆ।
ਅੱਛਾ।
ਆਹ ਖਾ ਕੇ ਦੇਖ ਲਓ, ਤੁਸੀਂ ਵੀ ਖਾ ਕੇ ਦੇਖਿਓ, ਯਾਨੀ ਦੇਖੋ ਮਾੜੀ ਉਂਗਲ ਲਾ ਕੇ ਦੇਖੋ ਕਿ ਟੇਸਟ ਦੇਖੋ ਕਿਹੋ ਜਿਹਾ।
ਕਿਆ ਬਾਤ।
ਇਹਦਾ ਦੇਸੀ ਆ ਜੀ, ਦੇਸੀ ਖਾ ਕੇ ਦੇਖਿਓ। ਤੁਸੀਂ ਅੱਜ ਖਾ ਲਓਗੇ ਨਾ, ਸ਼ਾਮ ਨੂੰ ਤੁਹਾਨੂੰ ਦੱਸੂਗੀ ਮੇਰੀ ਦਵਾਈ ਗਈ ਹੋਈ ਅੰਦਰ।
ਬਸ ਇੰਨੇ ਕੀ ਖਾਣਾ ਜੀ?
ਬਸ ਇਹ ਜਾਣੀ ਮੈਨੂੰ ਇੱਕ ਚਮਚਾ ਸਵੇਰੇ, ਇੱਕ ਸ਼ਾਮ, ਬੱਚਿਆਂ ਨੂੰ ਉਸ ਹਿਸਾਬ ਨਾਲ, ਬੱਚਿਆਂ ਦੀ ਡੋਜ਼ ਉਸ ਹਿਸਾਬ ਨਾਲ ਹੁੰਦੀ ਆ। ਇਹ ਅਲੱਗ-ਅਲੱਗ ਡੋਜ਼ ਦੇ ਹਿਸਾਬ ਨਾਲ ਹੁੰਦੀ। ਇਹਦੇ ਵਿੱਚ ਸਾਡੀਆਂ ਆਹ ਦੇਖੋ, ਇਹਦੇ ਵਿੱਚ ਸਾਡੀਆਂ ਭਸਮਾਂ ਪਾਈਆਂ ਹੋਈਆਂ ਨੇ।
ਠੀਕ ਹੈ।
ਇਹ ਭਸਮਾਂ ਨੇ ਇਦੋਂ ਉੱਪਰ ਕੰਮ ਕਰਦੀ ਆ। ਇਹ ਜਿਹੜੀ ਨਾਰਮਲ ਦਵਾਈ ਹੈ, ਅਸੀਂ ਲੋਕ ਆਹ ਸਰੋਤਿਆਂ ਨੂੰ ਦੱਸਦੇ ਹਾਂ ਨਾਰਮਲ ਦਵਾਈ ਵੀ ਇਹ ਘਰੇ ਬਣ ਸਕਦੀ ਹੈ, ਬਣਾ ਲਓ, ਇੰਨਾ ਕੁ ਕੰਮ ਇਹ ਕਰ ਲਓ। ਜਿਹੜੇ ਅਸੀਂ ਦੇਖ ਕੇ ਜਾਂ ਪੁੱਛ ਕੇ ਜਾਂ ਹੋਰ ਕਰਕੇ ਦਵਾਈ ਬਣਾਉਂਦੇ ਆ, ਉਹ ਸਾਡੀ ਆਹ ਆ ਗਈ। ਇਹ ਸਾਡੀ ਜਾਣੀ
ਕਰਦੀ ਕੀ ਹੈ ਜੀ ਇਹ ਮੈਡੀਸਨ, ਕੀ ਕੰਮ ਕਰੂ?
ਇਹ ਜੀ ਸਾਹ ਹਟਾਊਗੀ, ਨਮੋਨੀਆ ਹਟਾਊਗੀ, ਟਾਈਫਾਇਡ ਹਟਾਊਗੀ ਜੀ। ਹਾਂਜੀ ਹਾਂਜੀ, ਉਸ ਵਾਸਤੇ ਅਸੀਂ ਤਾਂ ਕਹਿੰਦੇ ਜਦੋਂ ਪਰਾਲੀ ਦਾ, ਮੈਨੂੰ ਤਾਂ ਨਜ਼ਾਰਾ ਉਦੋਂ ਆਉਣਾ ਜਦੋਂ ਪਰਾਲੀ ਦਾ ਧੂੰਆਂ ਹੁੰਦਾ ਨਾ ਪਰਾਲੀ ਦਾ, ਉਦੋਂ ਪੇਸ਼ੈਂਟ ਬਹੁਤ ਜ਼ਿਆਦਾ ਢਿੱਲੇ ਹੁੰਦੇ। ਮੈਂ ਕਹਿੰਦਾ ਉਦੋਂ ਵਰਤੋ, ਪਤਾ ਤਾਂ ਉਦੋਂ ਲੱਗੂ ਵੀ ਹਾਂ ਵੈਦ ਜੀ ਦੀ ਦਵਾਈ ਬਣਾਈ ਹੋਈ ਹੈ ਜਾਂ ਨਹੀਂ ਬਣਾਈ ਹੋਈ।
ਕੀ ਬਾਤ ਹੈ।
ਫੇਰ ਪਤਾ ਲੱਗੂ ਵੀ ਹਾਂ ਹੈਗੀ ਹੈ ਇਹ ਦਵਾਈ, ਬਲਕਿ ਜਿਵੇਂ ਵੈਦ ਜੀ ਨੇ ਕਿਹਾ ਗਾ ਉਕਣੀ ਬਣਾਈ ਹੋਈ ਹੈ।
ਕਰਾਮਤੀ ਹੈ। ਜੀ ਜੀ ਜੀ।
ਪਤਾ ਤਾਂ ਉਦੋਂ ਹੀ ਲੱਗਦਾ। ਹੁਣ ਇਸ ਗੱਲ ਫਰੂਕੀ ਸਾਹਿਬ ਪਤਾ ਹੀ ਨਹੀਂ 5.5 ਲੱਖ ਤੋਂ ਉਹ ਪਰਮਾਤਮਾ ਨੇ ਠੀਕ ਕਰਿਆ, ਮੈਂ ਕੌਣ ਹੁੰਨਾ ਠੀਕ ਕਰਨ ਵਾਲਾ?
ਜੀ ਜੀ।
ਜਾਣੀ ਉਹਨੇ ਇੰਨੀ ਸੋਭਾ ਬਣਾਤੀ, ਮੈਂ ਕਹਿੰਦਾ ਇਹ ਜੀ ਪਰਮਾਤਮਾ ਹਰੇਕ ਦੀ ਸੋਭਾ ਬਣਾਵੇ।
ਜੀ ਜੀ ਜੀ।
ਹਾਂਜੀ, ਪੰਪਾਂ ਨੇ ਆਪਣੇ ਕੋਲੇ ਅੱਗੇ ਵੀ ਤੁਹਾਨੂੰ ਪਤਾ ਵੀ ਆਪਾਂ ਕਿੰਨੇ ਰੱਖਿਆ ਹੁਣ ਜਿਹੜੇ ਆਉਂਦੇ ਆ। ਹਾਂਜੀ, ਇਹ ਤਾਂ ਪਹਿਲਾਂ ਹਟਾਉਂਦਾ ਜੀ, ਫਸਟ ਨੰਬਰ ਤੇ ਹਟਾਉਂਦਾ ਜੀ।
ਫਸਟ ਨੰਬਰ ਤੇ।
ਹਾਂਜੀ।
ਕਿੰਨੇ ਟਾਈਮ 'ਚ ਹਟਾ ਦਿੰਦਾ?
ਦੇਖੋ ਵੀਰ ਜੀ, ਸਾਡਾ ਤਕਰੀਬਨ ਕਿਸੇ ਨੂੰ ਤਾਂ ਮਹੀਨੇ ਦੇ ਵਿੱਚ ਹਟਾ ਦਿੰਦਾ, ਕਿਸੇ ਨੂੰ 2 ਲੱਗ ਜਾਂ ਕਿਸੇ ਨੂੰ 3 ਲੱਗਦੇ, ਇਹ
ਹੂੰ।
ਮਤਲਬ ਬਿਮਾਰੀ ਦੇ ਹਿਸਾਬ ਨਾਲ।
ਅੱਡੋ ਅੱਡੀ, ਹਾਂਜੀ, ਅੱਡੋ ਅੱਡੀ ਹਿਸਾਬ ਨਾਲ ਲੱਗਦੇ ਆ। ਦੇਖੋ, ਮੈਂ ਕਦੇ ਨਹੀਂ ਕਿਹਾ ਜੇ ਪੇਸ਼ੈਂਟਾਂ ਦਾ ਗਰੰਟੀ, ਮੈਂ ਕਹਿੰਦਾ ਪਰਮਾਤਮਾ ਦੀ, ਮੇਰੀ ਗਰੰਟੀ ਨਹੀਂ ਹੈਗੀ।
ਹੂੰ। ਜੀ ਜੀ।
ਆਪਾਂ ਤਾਂ ਉਹ ਤੋਂ ਹੀ ਕੰਮ ਲੈਣਾ ਪਰਮਾਤਮਾ ਤੋਂ।
ਜੀ ਜੀ ਜੀ।
ਹਾਂਜੀ, ਮਰੀਜ਼ਾਂ ਦੇ ਸਾਹਮਣੇ ਭੰਨੇ ਜਾਣਗੇ ਜੀ, ਉਸ ਹਿਸਾਬ ਨਾਲ ਪਤਾ ਲੱਗੂਗਾ।
ਜੀ ਜੀ ਜੀ।
ਜੇ ਆਪਾਂ ਤੋੜਾਂਗੇ ਫੇਰ ਪਤਾ ਲੱਗਦਾ ਮਰੀਜ਼ਾਂ ਨੂੰ ਵੀ ਹਾਂ ਮੇਰਾ ਇਨਹੇਲਰ ਤੋੜਿਆ। ਫਿਰ ਜੇ ਮੈਂ ਫੜ ਕੇ ਰੱਖ ਲਿਆ ਵੀਰ ਜੀ, ਫਿਰ ਉਹਨੂੰ ਯਕੀਨ ਨਹੀਂ ਆਉਂਦਾ ਹੈਗਾ।
ਜੀ ਜੀ ਜੀ। ਜੀ ਜੀ ਜੀ।
ਹਾਂਜੀ, ਮੇਰਾ ਵੈਦ, ਮੈਂ ਸਰਜੀਤ ਸਿੰਘ ਉੱਪਲ ਰਾਏਕੋਟ ਤੋਂ ਬੋਲਦਾ ਜੀ, ਡਿਸਟ੍ਰਿਕਟ ਲੁਧਿਆਣਾ ਤੇ ਬੱਸ ਸਟੈਂਡ ਦੇ ਕੋਲੇ ਆ ਗੁਲਾਟੀ ਮੈਡੀਕਲ, ਜਿਹੜਾ ਗੁਲਾਟੀ ਮੈਡੀਕਲ ਆ ਬੱਸ ਸਟੈਂਡ ਦੇ ਕੋਲੇ, ਉਹ ਤੋਂ ਪੁੱਛ ਕੇ ਜਦੋਂ ਮਰਜ਼ੀ ਇੱਥੇ ਆ ਜਾਓ ਜੀ, ਉੱਪਲ ਆਯੁਰਵੈਦਿਕ ਦੇ।
ਹੂੰ। ਹੂੰ। ਹੂੰ।